Amritsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਰਣਜੀਤ ਐਵੇਨਿਊ ਦੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕਰਦਿਆਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ 15 ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਹਨ ਅਤੇ ਇਹਨਾਂ ਨੂੰ ਵੇਚਣ ਦੇ ਲਈ ਜਾਅਲੀ ਕਾਗਜ਼ਾਤ ਵੀ ਬਰਾਮਦ ਹੋਏ ਹਨ। ਇਹ ਦੂਜੇ ਰਾਜਾਂ ਵਿੱਚ ਵੇਚਣ ਦਾ ਕੰਮ ਕਰਦਾ ਸੀ। ਇਸ ਮੌਕੇ ਤੇ ਏਸੀਪੀ ਰਿਸ਼ਵ ਭੋਲਾ ਦਾ ਕਹਿਣਾ ਹੈ ਕਿ ਇਸ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਰੀਸੈਂਟ ਪਾਸਟ ਦੇ ਵਿੱਚ ਪੁਲਿਸ ਸਟੇਸ਼ਨ ਰਣਜੀਤ ਐਵੇਨਿਊ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈਲ ਕਰ ਰਿਹਾ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ under the guidance of Honourable CP Amritsar ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਐਸਐਚਓ ਰਣਜੀਤ ਐਵੇਨਿਊ ਨੇ ਬੜਾ ਵਧੀਆ ਕੰਮ ਕਰਦੇ ਹੋਏ ਉਹਨਾਂ ਦੀ ਟੀਮ ਦੇ ਨਾਲ ਐਫਰਟ ਦੇ ਨਾਲ ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ ਐਫਆਈਆਰ 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਹਰਵਿੰਦਰ ਸਿੰਘ ਸੰਧੂ, ਸਨ ਆਫ ਲੇਟ ਰਘਵੀਰ ਸਿੰਘ। ਇਹ ਫੇਜ਼ 1 ਮੋਹਾਲੀ ਦਾ ਰਹਿਣ ਵਾਲਾ ਹੈ ਤੇ ਇਹਦੇ ਤੋਂ 15 ਲਗਜ਼ਰੀ ਵਹੀਕਲਸ ਡਿਫਰੈਂਟ ਸਟੇਟਸ ਤੋਂ, ਰਾਜਸਥਾਨ ਚੋਂ, ਹਰਿਆਣਾ ਤੋਂ ਆਪਰੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਸਕਸੈਸਫੁਲੀ ਰਿਕਵਰ ਕੀਤੇ ਹੈ ਤੇ ਇਹਦੇ ਤੇ ਹੁਣ ਅਗਲੀ ਕਾਰਵਾਈ ਨੂੰ ਰਿਮਾਂਡ ਤੇ ਲੈ ਕੇ further investigation is still on ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।